ਜੇ CCTV ਨਾ ਲੱਗਿਆ ਹੁੰਦਾ ਤਾਂ ਪਤਾ ਵੀ ਨਹੀਂ ਸੀ ਲੱਗਣਾ ਕਿ ਲੱਖਾਂ ਦਾ ਸਮਾਨ ਕਿੱਧਰ ਗਿਆ। ਮਿੰਟਾਂ ਸਕਿੰਟਾਂ ਦੇ ਵਿੱਚ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ। CCTV ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ, ਨਾਲ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਵੇਂ ਜੁਗਾੜ ਲਗਾਇਆ ਗਿਆ ਹੈ। ਸ਼ਟਰ ਦੇ ਥੱਲੋਂ ਵੱਡੇ ਤੋਂ ਵੱਡੀ ਚੀਜ਼ ਜਿਹੜੀ ਹੈ ਕੱਢ ਕੇ ਲੈ ਗਏ ਨੇ। ਹਜ਼ਾਰਾਂ ਦਾ ਨਹੀਂ ਸਗੋਂ ਲੱਖਾਂ ਦਾ ਸਮਾਨ ਚੋਰੀ ਹੋਇਆ ਹੈ। ਸਤਾਰਾਂ ਤੋਂ ਅਠਾਰਾਂ ਲੱਖ ਰੁਪਏ ਦਾ ਸਮਾਨ ਲੈ ਕੇ ਫਰਾਰ ਹੋ ਗਏ ਨੇ। ਵੱਖ-ਵੱਖ ਕੰਪਨੀਆਂ ਦੇ ਚੁਤਾਲੀ ਮੋਬਾਈਲ ਫੋਨ ਲੈ ਕੇ ਫਰਾਰ ਹੋਏ ਨੇ। ਏਸੀ, ਟੀਵੀ ਤੋਂ ਲੈ ਕੇ ਹਰ ਵੱਡੀ ਚੀਜ਼ ਇਹਨਾਂ ਨੇ ਇਸ ਸ਼ੋਰੂਮ ਤੋਂ ਬਾਹਰ ਨਿਕਾਲ ਲਿੱਤੀ ਹੈ। ਤਾਂ ਬਠਿੰਡਾ ਦੀ ਇਹ ਖਬਰ ਦੱਸੀ ਜਾ ਰਹੀ ਹੈ, ਇਲੈਕਟ੍ਰੋਨਿਕ ਸ਼ੋਰੂਮ ਦੇ ਵਿੱਚੋਂ ਲੱਖਾਂ ਰੁਪਏ ਦਾ ਸਮਾਨ ਫਰਾਰ ਹੋ ਗਏ ਨੇ ਲੈ ਕੇ। ਤਾਂ ਤੁਸੀਂ ਦੇਖ ਸਕਦੇ ਹੋ CCTV ਦੇ ਨਾਲ ਤੁਹਾਨੂੰ ਸਮਝ ਆ ਰਿਹਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਮਿੰਟਾਂ ਮਿੰਟ ਦੇ ਵਿੱਚ ਕਿਵੇਂ ਸਮਾਨ ਲੈ ਗਏ ਨੇ। ਤਾਂ ਸਾਵਧਾਨੀ ਵਰਤਣੀ ਪਵੇਗੀ ਤੁਹਾਨੂੰ ਹੋਰ ਜ਼ਿਆਦਾ, ਕਿਉਂਕਿ ਜੇ CCTV ਨਾ ਹੁੰਦਾ ਤਾਂ ਇਸ ਸ਼ੋਰੂਮ ਦੇ ਮਾਲਕ ਨੂੰ ਵੀ ਪਤਾ ਵੀ ਨਹੀਂ ਸੀ ਲੱਗਣਾ ਕਿ ਕਿਵੇਂ ਜੋ ਹੈ ਉਹਨਾਂ ਦਾ ਸਮਾਨ ਗਾਇਬ ਹੋ ਗਿਆ। ਤੇ ਜਦੋਂ ਉਹਨਾਂ ਨੇ ਆਪਣੇ ਸ਼ੋਰੂਮ ਦੇ ਵਿੱਚ ਐਂਟਰ ਕੀਤਾ, ਉਹਨਾਂ ਦੇ ਹੋਸ਼ ਉੱਡੇ ਰਹਿ ਗਏ ਔਰ ਮਜਬੂਰ ਹੋ ਗਏ CCTV ਦੇਖਣ ਦੇ ਲਈ ਕਿ ਸਾਡਾ ਸਮਾਨ ਗਿਆ ਤਾਂ ਗਿਆ ਕਿੱਥੇ। ਹੁਣ ਪੁਲਿਸ ਘਟਨਾ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਕੈਸ਼ ਵੀ ਲੈ ਕੇ ਜਿਹੜਾ ਇਹ ਚੋਰ ਫਰਾਰ ਹੋਏ ਨੇ, ਕੈਸ਼ ਵੀ ਅੰਦਰੋਂ ਜਿੰਨਾ ਵੀ ਪਿਆ ਸੀਗਾ ਉਹ ਚੱਕ ਕੇ ਲੈ ਗਏ ਨੇ। ਤਾਂ ਦੇਖੋ ਤੁਸੀਂ ਜੁਗਾੜ CCTV ਵੀਡੀਓ ਦਾ ਇੱਕ ਵਾਰ ਫਿਰ ਤੋਂ ਰੁਕ ਕਰ ਲੈਂਦੇ ਆ। ਤਾਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਬਾਕੀ ਲੋਕ ਸਾਵਧਾਨ ਹੋ ਜਾਣ, ਕਿਉਂਕਿ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਟਾਈਮ ਨਹੀਂ ਲੱਗਦਾ ਇਹਨਾਂ ਚੋਰਾਂ ਨੂੰ। ਬਿਲਕੁਲ ਬੇਖੌਫ ਹੋ ਕੇ ਅੱਧੀ ਰਾਤ ਹੋਵੇ, ਤੜਕੇ ਤੜਕੇ ਹੋਵੇ, ਚਾਹੇ ਲੋਕ ਵੀ ਉਹਨਾਂ ਦੇ ਸਾਹਮਣੇ ਮੌਜੂਦ ਹੋਣ, ਕਿਸ ਤਰੀਕੇ ਦੇ ਨਾਲ ਹੇਰਾਫੇਰੀ ਕਰ ਜਾਂਦੇ ਨੇ ਅੱਖ ਝਪਕਦਿਆਂ ਹੀ ਕਿ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਕਿ ਉਹਨਾਂ ਦਾ ਸਮਾਨ ਕਿੱਥੇ ਚਲਾ ਗਿਆ। ਸੋਨੇ ਦੀ ਚੇਨ ਹੋਵੇ, ਏਸੀ ਸ਼ੋਰੂਮ ਦਾ ਸਮਾਨ ਹੋਵੇ, ਕਿਸੇ ਗੱਡੀਆਂ ਦੇ ਸ਼ੋਰੂਮ ਦਾ ਸਮਾਨ ਹੋਵੇ, ਕੁਝ ਵੀ ਹੋਵੇ, ਇਹ ਚੋਰਾਂ ਦੀਆਂ ਜਿਹੜੀਆਂ ਵਾਰਦਾਤਾਂ ਨੇ ਵੱਧਦੀਆਂ ਹੀ ਜਾ ਰਹੀਆਂ ਨੇ। ਤਾਂ ਜ਼ਰੂਰ ਇਸ ਵੀਡੀਓ ਦੇ ਨਾਲ ਤੁਸੀਂ ਵੀ ਸਾਵਧਾਨ ਹੋ ਜਾਓ ਇਸ ਨੂੰ ਦੇਖ ਕੇ, ਕਿਉਂਕਿ CCTV ਇਹ ਕਾਫੀ ਹੈਰਾਨ ਕਰ ਰਹੀ ਹੈ ਹਰ ਇੱਕ ਨੂੰ। ਤਾਂ ਦੁਬਾਰਾ ਇਸ ਹੈਰਾਨ ਕਰਦੀ CCTV ਦਾ ਰੁਖ ਕਰ ਲੈਂਦੇ ਹਾਂ।
ਮੇਰਾ ਨਾਮ ਕਮਲ ਕੁਮਾਰ ਸਿੰਘ ਜੀ।
ਕੀ ਮਾਮਲਾ ਵਾਪਰਿਆ? ਅੱਛਾ, ਕੀ ਹੋਇਆ ਕੀ ਹੈ ਜੀ?
ਸਾਡੇ ਰਾਤ ਚੋਰੀ ਹੋਈ ਹੈ ਜੀ, ਦੋ ਵੱਜ ਕੇ ਚਾਲੀ ਮਿੰਟਾਂ ਦਾ ਰਿਕਾਰਡਿੰਗ ਦੇ ਵਿੱਚ ਆਇਆ ਜੀ।
ਅੱਛਾ।
ਠੀਕ ਹੈ, ਜਿਹਦੇ ਵਿੱਚ ਕਿ ਚੁਤਾਲੀ ਮੋਬਾਈਲ ਹੈ ਜੀ, ਕੰਪਨੀ ਦੇ ਆ ਸਾਰੇ ਜੀ।
ਅੱਛਾ।
ਐਲ ਸੀਡੀਆਂ ਗਈਆਂ, ਏਸੀ ਗਏ ਹੈ ਜੀ, ਜੂਸਰ ਗਏ ਹੈਗੇ, ਪ੍ਰੈਸਾਂ ਗਈਆਂ ਹੈਗੀਆਂ, ਸਪੀਕਰ ਗਏ ਹੈਗੇ ਤੇ ਬਾਕੀ ਅਜੇ ਸਮਾਨ ਦੀ ਜਾਂਚ ਕਰ ਰਹੇ ਹਾਂ, ਮਿਲਿਆ ਰਹੇ ਵੀ ਕੀ ਕੁਛ ਗਿਆ ਜੀ। ਚੁਤਾਲੀ ਮੋਬਾਈਲ ਹੈ ਡੱਬੇ ਵਾਲੇ ਜੀ, ਐਪਲ ਦੇ, ਵੀਵੋ ਦੇ,
ਕਿ ਆ, ਕਿੰਨਾ ਕੁ ਅੰਦਾਜ਼ਾ ਹੈ ਜੋ ਸੋਲਾਂ ਸਤਾਰਾਂ ਲੱਖ?
ਸੋਲਾਂ ਸਤਾਰਾਂ ਲੱਖ ਦਾ ਜੀ। ਹਾਂਜੀ ਹਾਂਜੀ।
ਕੋਈ ਸ਼ੱਕੀ ਵਿਅਕਤੀ ਕੋਈ ਇਸ ਤਰੀਕੇ ਦੀ?
ਨਹੀਂ, ਹਜੇ ਕੋਈ ਸ਼ੱਕੀ ਨਿਗਾਹ ਚ ਨਹੀਂ ਹੈਗਾ ਜੀ।
ਅੱਛਾ।
ਹਾਂਜੀ।
ਕੋਈ ਲੱਗਦਾ ਹੈ ਕੋਈ ਅਹ, ਕਿ ਕੋਈ ਨਾ ਕੋਈ ਇੱਧਰ ਦਾ ਕੋਈ ਨੇੜਲੇ ਇਲਾਕੇ ਦਾ ਕੋਈ ਪਛਾਣ ਦੇ ਵਿੱਚ ਕੋਈ ਲੱਗਦਾ ਹੈ?
ਉਹ ਹਾਂ ਲੱਗਦਾ ਜੀ। ਹਾਂਜੀ।
ਤੇ ਹੁਣ ਫਿਰ ਕੀ ਇਤਲਾ ਦਿੱਤੀ ਹੈ ਪੁਲਿਸ ਨੂੰ ਕਿ?
ਅਸੀਂ ਸ- ਸਵੇਰੇ ਸਾਨੂੰ ਪੰਜ ਵਜੇ ਇੱਥੇ ਜਿਹੜੇ ਕਿ ਰਾਹਗੀਰੀ ਜਾਂਦੇ ਸੀਗੇ ਜੀ, ਜਾਣਕਾਰਾਂ ਸਾਡੇ ਲਈ ਫੋਨ ਗਿਆ ਵੀ ਤੁਹਾਡਾ ਸ਼ਟਰ ਟੁੱਟਿਆ ਪਿਆ ਜੀ।
ਅੱਛਾ।
ਅਸੀਂ ਨੀਚੇ ਆਏ ਜੀ ਤੇ ਸ਼ਟਰ ਥੱਲੇ ਵੱਢਿਆ ਹੋਇਆ ਸੀਗਾ ਜੀ, ਸ਼ਟਰ ਪਲਾਟ ਦੇ ਵਿੱਚ ਸੁੱਟਿਆ ਹੋਇਆ ਸੀਗਾ ਜੀ।
ਅੱਛਾ। ਅੱਛਾ।
ਤੇ ਆ ਕੇ ਅਸੀਂ ਸਮਾਨ ਦੇਖਿਆ, ਜਿਹੜੀ ਐਲ ਸੀਡੀਆਂ ਦੀ ਤੇ ਏਸੀਆਂ ਦੀ ਫਿਟਿੰਗ ਸੀ ਉਹ ਸਾਰੀ ਪੱਟੀ ਹੋਈ ਸੀਗੀ ਜੀ।
ਅੱਛਾ।
ਤੇ ਗੱਲੇ ਟੁੱਟੇ ਹੋਏ ਸੀਗੇ, ਕੈਮਰਿਆਂ ਦੀਆਂ ਤਾਰਾਂ ਵੱਢੀਆਂ ਹੋਈਆਂ ਸੀਗੀਆਂ ਜੀ।
ਅੱਛਾ।
ਠੀਕ ਹੈ ਜੀ। ਤੇ ਬਾਕੀ ਕੈਸ਼ ਹੈ ਨਹੀਂ ਸੀਗਾ, ਕੈਸ਼ ਕੁਛ ਨਹੀਂ ਸੀਗਾ ਜੀ।
ਅੱਛਾ।
ਚੁਤਾਲੀ ਮੋਬਾਈਲ ਹੈ ਵੀਵੋ ਦੇ, ਐਪਲ ਦੇ ਤੇ ਹੋਰ ਦੋ ਤਿੰਨ ਕੰਪਨੀਆਂ ਦੇ ਜੀ। ਹਾਂਜੀ।
ਮਤਲਬ ਕੁੱਲ ਸੋਲਾਂ ਸਤਾਰਾਂ ਲੱਖ ਦਾ ਨੁਕਸਾਨ।
ਹਾਂਜੀ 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 ਹਾਂਜੀ। ਚੁਤਾਲੀ ਪੀਸ ਹੈ ਮੋਬਾਈਲਾਂ ਦੇ ਜੀ, ਜਿਹੜੇ ਡ- ਡੱਬੇ ਬੰਦ ਲੈ ਕੇ ਗਏ, ਖੁੱਲੇ ਨਹੀਂ ਲੈ ਕੇ ਗਏ ਜੀ।
ਵੈਸੇ ਮਾਹੌਲ ਕੀ ਰਹਿੰਦਾ ਇੱਥੇ ਇਸ ਜਗ੍ਹਾ ਦੇ ਉੱਤੇ, ਕਿਸ ਤਰੀਕੇ ਦਾ? ਪਹਿਲਾਂ ਵੀ ਹੋਈਆਂ ਕੋਈ ਚੋਰੀ ਵਗੈਰਾ?
ਪਹਿਲਾਂ ਹੋਈਆਂ ਸੀ ਦੋ ਵਾਰਾਂ ਜੀ, ਪਹਿਲਾਂ ਬੰਦੇ ਫੜਦੇ ਸੀ ਅਸੀਂ।
ਅੱਛਾ।
ਹਾਂਜੀ।
ਤੇ ਕੱਟ ਕੇ ਦੁਕਾਨ ਦੁਕਾਨ
ਹੁਣ ਵੀ ਦੱਸ ਦਿਓ ਵੀ ਬੰਦੇ ਫੜ ਕੇ ਅਸੀਂ ਕਾਰਵਾਈ ਕਰਾਵਾਂਗੇ।
ਹਾਂਜੀ।
ਦੁਕਾਨ ਜਿਹੜੀ ਹੈਗੀ ਆ, ਕਿਸ ਤਰੀਕੇ ਨਾਲ ਐਂਟਰ ਕਿਵੇਂ ਕੀਤੇ? ਕਟਰ ਨਾਲ ਵੱਢੀ ਆ?
ਬਾਹਰੋਂ ਕੱਟ ਨਾਲ ਵੱਢੇ ਜੀ, ਸ਼ਟਰ ਵੱਢੇ ਜੀ।
ਬਹੁਤ ਹੀ ਮੰਦਭਾਗੀ ਘਟਨਾ ਹੈ ਕਿ ਦਿਨੋਂ ਦਿਨ ਚੋਰੀਆਂ ਦਾ ਜਿਹੜਾ ਮਾਹੌਲ ਹੈ, ਉਹ ਵੱਧਦਾ ਜਾ ਰਿਹਾ ਹੈ। ਮੈਂ ਹੁਣੇ ਜਾ ਰਿਹਾ ਸੀ, ਮੈਂ ਦੇਖਿਆ ਤੇ ਇਕੱਠ ਹੋਏ, ਵੈਸੇ ਮੈਂ ਦੇਖਿਆ ਭੋਲੇ ਕਿਵੇਂ ਖੜੇ ਹੈ। ਜੋ ਪਤਾ ਲੱਗਿਆ ਵੀ ਇੱਥੋਂ ਰਾਤ ਚੋਰੀ ਹੋਈ ਹੈ, ਸਤਾਰਾਂ ਅਠਾਰਾਂ ਲੱਖ ਦਾ ਸਮਾਨ ਲੈ ਗਏ, ਵੀ ਉਹਨਾਂ ਦੇ ਹੌਸਲੇ ਕਿੰਨੇ ਬੁਲੰਦ ਹੋਣਗੇ ਕਿ ਐਲਸੀਡੀਆਂ ਵੀ ਲੈ ਗਏ ਚੱਕ ਕੇ, ਏਸੀ ਵੀ ਲੈ ਗਏ ਚੱਕ ਕੇ, ਚੁਤਾਲੀ ਫੋਨ ਵੀ ਲੈ ਗਏ ਚੱਕ ਕੇ।
ਚੁਤਾਲੀ ਸੌ।
ਫਿਰ ਇਹਨਾਂ ਦੀ ਰਿਹਾਇਸ਼ ਵੀ ਉੱਪਰ ਹੈ, ਪਤਾ ਵੀ ਨਹੀਂ ਲੱਗਿਆ ਕਿ ਥੱਲੋਂ ਸ਼ਟਰ ਵੱਢਿਆ, ਸ਼ਟਰ ਵੱਢਣ ਤੋਂ ਬਾਅਦ ਉਹ ਅੰਦਰ ਆਏ ਆ, ਉਸ ਤੋਂ ਬਾਅਦ ਉਹ ਸਮਾਨ ਲੈ ਗਏ ਆ।
ਤੇ ਪ੍ਰਸ਼ਾਸਨ ਨੂੰ ਤੇ ਸਰਕਾਰ ਅਹ,
ਵੀ ਪ੍ਰਸ਼ਾਸਨ ਨੂੰ, ਜਿਸ ਪ੍ਰਸ਼ਾਸਨ ਨੂੰ ਉਹਨਾਂ ਨੂੰ ਫੋਨ ਵੀ ਕੀਤਾ ਹੈ, ਧਿਆਨ 'ਚ ਵੀ ਲਿਆਂਦਾ, ਪ੍ਰਸ਼ਾਸਨ ਆਪਦਾ ਕੰਮ ਕਰੂਗਾ। ਪਰ ਉਹਦੇ 'ਚ ਇਹ ਹੈ ਵੀ ਇਸ ਏਰੀਏ ਤੇ ਖਾਸ ਕਰ ਨਕੇਲ ਦੇਣ ਵਾਲੀ ਗੱਲ ਹੈ। ਮੈਂ ਨਾ ਚਾਰ ਪੰਜ ਦਿਨ ਪਹਿਲਾਂ ਸਾਡੀ ਮੀਟਿੰਗ ਸੀ ਡੀਐਸਪੀ ਸਾਹਿਬ ਨਾਲ ਨਸ਼ੇ ਦੇ ਵਿਰੁੱਧ, ਮੈਂ ਉੱਥੇ ਵੀ ਇਹ ਗੱਲ ਕਹੀ ਸੀ ਉਹਨਾਂ ਨੂੰ, ਮੈਂ ਕਿਹਾ ਵੀ ਜਿਹੜੀ ਪੈਟਰੋਲਿੰਗ ਹੈ ਉਹ ਰਾਤ ਨੂੰ ਵਧਾਈ ਜਾਵੇ, ਕਿਉਂਕਿ ਪੈਟਰੋਲਿੰਗ ਕਰਕੇ ਬਹੁਤ ਫਰਕ ਪੈ ਜਾਂਦਾ। ਅਹ ਚੋਰ ਆਸੇ ਪਾਸੇ ਹੋ ਜਾਂਦੇ ਜਾਂ ਭੱਜ ਜਾਂਦੇ ਆ। ਜਦੋਂ ਰਾਤ ਨੂੰ ਪੈਟਰੋਲਿੰਗ ਘੱਟ ਹੁੰਦੀ ਹੈ, ਉਦੋਂ ਇਹੋ ਜਿਹੀ ਵਾਰਦਾਤਾਂ ਹੁੰਦੀਆਂ।
ਮਾਮਲਾ ਇਹ ਹੈ ਜੀ, ਮੇਰਾ ਨਾਮ ਐਸ ਆਈ ਜਸਵੀਰ ਸਿੰਘ ਹੈ, ਪਰ ਮਾਮਲਾ ਇਹ ਹੈ ਵੀ ਰਾਤ ਇੱਕ ਡੇਢ ਵਜੇ ਇਹਨਾਂ ਦਾ ਸ਼ਟਰ ਤੋੜ ਕੇ ਐਲ ਸੀ ਡੀਆਂ ਤੇ ਮੋਬਾਈਲ ਚੋਰੀ ਕਰਕੇ ਲੈ ਗਏ।
ਤੇ ਕਿੰਨਾ ਕੁ ਨੁਕਸਾਨ ਦਾ ਖਦਸ਼ਾ ਹੈ ਤੇ ਕਦੋਂ?
ਨੁਕਸਾਨ ਹੈਗਾ ਜੀ ਚਾਲੀ ਪੰਜਾਹ ਲੱਖ ਦਾ ਦੇ ਇਹਨਾਂ ਦੇ ਕਹਿਣ ਮੁਤਾਬਕ।
ਦੁਕਾਨ ਦੁਕਾਨਦਾਰ ਕੀ ਕਹਿੰਦੇ ਨੇ, ਕੀ ਬਿਆਨ ਆ ਉਹਨਾਂ ਦੇ?
ਬਿਆਨ ਇਹ ਆਦੇ ਆ ਵੀ ਅਸੀਂ ਬੰਦੇ ਇੱਥੋਂ ਦੇ ਪਛਾਣਦੇ ਆ, ਨੇੜੇ ਦੇ ਆ, ਅਸੀਂ ਇਹਨਾਂ ਨੂੰ ਨਾ ਟਰੇਸ ਕਰਕੇ ਫਿਰ ਪਰਚਾ ਦਰਜ ਕਰਾਓ।
ਅੱਛਾ, ਤੇ ਹੁਣ ਤੱਕ ਕੀ ਕੁਝ ਪਤਾ ਲੱਗ ਪਾਇਆ ਕਿ ਕੌਣ ਸੀ ਕੋਈ?
ਨਹੀਂ, ਹਜੇ ਪਤਾ ਨਹੀਂ ਲੱਗਿਆ ਹੈਗਾ।
ਲੋਕੇਸ਼ਨ?
ਹਜੇ ਤੱਕ ਤਾਂ ਲੋਕੇਸ਼ਨ ਉਹ ਸੀਸੀਟੀਵੀ ਕੈਮਰੇ ਤੇ ਇਹਨਾਂ ਦੀਆਂ ਦੇਖ ਰਹੇ ਆ, ਉਹ ਦੇਖ ਕੇ ਉਸ ਤੋਂ ਬਾਅਦ ਇਹਨਾਂ ਦਾ ਕੰਮ।
ਜੀ। ਲੋਕੇਸ਼ਨ ਕੀ ਹੈ ਜਿੱਥੇ ਚੋਰੀ ਹੋਈ ਹੈ?
ਲੋਕੇਸ਼ਨ ਇਹ ਆ ਸਾਹਮਣੇ ਦੁਕਾਨ ਹੈ।
ਨਹੀਂ, ਏਰੀਆ ਕਿਹੜਾ ਹੈ ਜੀ?
ਏਰੀਆ ਪਰਸਰਾਮ ਨਗਰ, ਗਲੀ ਨੰਬਰ ਇੱਕੀ।
ਠੀਕ।